ਸਤਿ ਸ੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਵਲੌਗ ਤੇ। ਆਪਣਾ ਜੀ ਅੱਜ ਦਾ ਤਕਰੀਬਨ ਕੰਮ ਨੇੜੇ ਹੋ ਜਾ ਰਿਹਾ ਹੈ ਹੌਲੀ ਹੌਲੀ। ਜਿਵੇਂ ਕਿ ਆਪਾਂ ਛਤਰੀ ਬਣਾਈ ਆ, ਛਤਰੀ ਨੂੰ ਰੇਗਮਾਰ ਵਗੈਰਾ ਲਾ ਕੇ, ਪਹਿਲੇ ਮਸਾਲਾ ਲਾਇਆ, ਮਸਾਲੇ ਵਾਲਾ ਕੰਮ ਆਪਾਂ ਆਪ ਹੀ ਕਰਦੇ ਆਂ। ਤੇ ਹੁਣ ਰੇਗਮਾਰ ਮਾਰ ਕੇ ਇਹਨੂੰ ਕਰਦੇ ਹਾਂ ਤਿਆਰ। ਤੁਹਾਨੂੰ ਛਤਰੀ ਦੀ ਵੀਡੀਓ ਦਿਖਾਉਣੀ ਸੀ ਕਿਸ ਤਰੀਕੇ ਨਾਲ ਇਹ ਬਣਾਈ ਆ, ਬਾਕੀ ਸਾਡੇ ਕੋਲੇ ਟਾਈਮ ਥੋੜ੍ਹਾ ਸੀ। ਤੁਸੀਂ ਆਹ ਚੀਜ਼ ਦੇਖਦੇ, ਨੇੜੇ ਆ ਕੇ ਦਿਖਾਈਂ। ਅਜੇ ਤੁਸੀਂ ਕੁੱਬ ਦੇਖਦੇ ਹੋ ਨਾ, ਇਹ ਕੁੱਬ ਅਸੀਂ ਅਜੇ ਇਹਦੇ 'ਚ ਨਾ ਟੂਲ ਵਗੈਰਾ ਨਹੀਂ ਲਾਏ, ਜਿਵੇਂ ਕਿ ਆਹ ਦੇਖੋ, ਟੂਲ ਲੱਗੂਗਾ, ਟੂਲ ਉੱਤੇ ਦੀ ਸੈਟਿੰਗ ਕਰਾਂਗੇ, ਉਹ ਮਸ਼ੀਨ ਦੀ ਪਾਈਪਾਂ ਦਿਖਾਈਂ, ਉਹ ਸੈਟਿੰਗ ਕਰਕੇ ਫਿਰ ਉੱਪਰ ਕਰਾਂਗੇ ਇਹਦਾ ਜੁਗਾੜ, ਕਿਉਂਕਿ ਹੋ ਸਕਦਾ ਸਾਨੂੰ ਇੱਥੋਂ ਕੱਟ ਵਗੈਰਾ ਵੀ ਪਾਉਣਾ ਪੈ ਸਕਦਾ ਹੈ, ਕਿਉਂਕਿ ਇਹ ਦਸ਼ਮੇਸ਼ ਦੀ ਫਿਟਿੰਗ ਹੋਰ ਹੈ ਤੇ ਦੂਸਰੀਆਂ ਮਸ਼ੀਨਾਂ ਦੀ ਹੋਰ ਹੈ। ਤੇ ਹੁਣ ਆਪਾਂ ਰੇਗਮਾਰ ਵਗੈਰਾ ਲਾ ਰਹੇ ਹਾਂ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਛਤਰੀ ਆਪਣੀ ਕਿਵੇਂ ਦੀ ਬਣੀ ਹੈ। ਦੂਰੋਂ ਦਿਖਾਈਂ ਇੱਥੋਂ ਮਾੜੀ ਜਿਹੀ। ਪਿੱਛੇ ਹੋਰ ਹੋ ਥੋੜ੍ਹਾ ਜਿਹਾ। ਇੱਥੇ ਦੇਖੋ ਜੀ ਕਿਹੜੇ ਤਰੀਕੇ, ਜ਼ਰੂਰ ਦੱਸਿਆ ਜੀ, ਕੰਮ ਚੰਗਾ ਹੋਇਆ ਤੇ ਚੰਗਾ ਦੱਸਿਆ ਜੀ। ਜਿਹੜਾ ਮੇਰਾ ਵੀਰ ਕਮੈਂਟ ਕਰੂਗਾ, ਉਹਨੂੰ ਆਪਾਂ ਦੱਸਾਂਗੇ ਛਤਰੀ ਕਿਹੜੇ ਤਰੀਕੇ ਨਾਲ ਬਣਾਈ ਜਾ ਸਕਦੀ ਆ, ਉਹਨੂੰ ਜ਼ਰੂਰ ਡਿਟੇਲ ਦਿਆਂਗੇ। ਜਿਹੜਾ ਛਤਰੀ ਬਾਰੇ ਕੋਈ ਵੀ ਕਮੈਂਟ ਕਰੂਗਾ, ਆਪਾਂ ਜ਼ਰੂਰ ਦੱਸਾਂਗੇ ਉਹਨੂੰ ਵੀ ਕਿਵੇਂ ਬਣਦੀ ਆ। ਤੇ ਬਾਕੀ ਜਿਨ੍ਹਾਂ ਨੂੰ ਪਤਾ ਹੈ, ਕਾਰੀਗਰ ਬੰਦੇ, ਉਹਨਾਂ ਨੂੰ ਪਤਾ ਹੀ ਹੈ ਕਿ ਜਿਹੜਾ ਬਿਨਾਂ ਫਰਮੇ ਤੇ ਬਣਾਉਣੀ ਨਾ ਚੀਜ਼, ਉਹਦੇ ਬਾਰੇ ਨੌਲੇਜ ਦਿਆਂਗੇ ਆਪਾਂ। ਕਿਉਂਕਿ ਆਪਾਂ ਜਾਣਾ ਮੂੰਗੀ ਤੇ, ਮੂੰਗੀ ਤੁਹਾਨੂੰ ਪਤਾ ਹੀ ਹੈ ਕਿ ਜਿਵੇਂ ਟਾਈਮ ਹੈ ਚੱਲ ਰਿਹਾ ਮੂੰਗੀ ਦਾ, ਬਸ ਥੋੜ੍ਹੇ ਟਾਈਮ ਤਿਆਰ ਹੋ ਰਹੀ ਹੈ। ਤੇ ਇੰਜਣ ਦਾ ਕੰਮ ਵਗੈਰਾ ਕਰਾ ਰਹੇ ਸੀ, ਇੰਜਣ ਨਾਲ ਥੋੜ੍ਹਾ ਜਿਹਾ ਮੇਨ ਟਾਈਟ ਸੀ, ਮੇਨ ਬੰਦੇ ਨੇ ਸੈੱਟ ਕਰ ਦਿੱਤਾ ਰਗੜ ਰੁਗੜ ਕੇ ਕਿਵੇਂ ਵੀ ਟੁਕੜੀਆਂ। ਉਹ ਮਿਸਤਰੀ ਸਾਹਿਬ ਉੱਪਰ ਬੈਠੇ, ਮਾੜੀ ਦਿਖਾਈਂ ਸ਼ਕਲ ਉਹਨਾਂ ਦੀ। ਇੱਧਰ ਕਰੀਂ ਮੂੰਹ ਮਾੜਾ ਜਿਹਾ ਇੱਧਰ। ਮੈਂ ਹੁਣ ਰੈਲਾ ਹੋ ਗਿਆ ਇੰਜਣ ਬਿਲਕੁਲ। ਹਾਂ, ਰੈਲਾ ਹੋ ਗਿਆ ਜੀ। ਬਾਕੀ ਆਪਾਂ ਤੁਹਾਨੂੰ ਦੱਸਦੇ, ਇੱਧਰ ਕਰ ਥੋੜ੍ਹਾ ਜਿਹਾ ਇਹਦੇ ਨਾ, ਇਹ ਥੋੜ੍ਹਾ ਜਿਹਾ ਇੰਜਣ ਗਰਮ ਹੋਇਆ ਸੀ, ਗਰਮ ਹੋਣ ਕਾਰਨ ਜਿਹੜਾ ਇਹਦਾ ਕੱਪ ਹੁੰਦਾ, ਕੱਪ ਮੇਨ ਵਾਲਾ, ਉਹ ਥੋੜ੍ਹਾ ਜਿਹਾ ਕੁੱਟਿਆ ਗਿਆ। ਐਵੇਂ ਗੱਲ ਹੈ ਨਾ, ਥੋੜ੍ਹਾ ਜਿਹਾ ਕੁੱਟਿਆ ਗਿਆ, ਕਿਉਂਕਿ ਉਹਨੂੰ ਥੋੜ੍ਹਾ ਜਿਹਾ ਗ੍ਰਾਈਂਡਰ ਵਗੈਰਾ ਲਾ ਕੇ ਹੁਣ ਆਪਾਂ ਸੈੱਟ ਕਰਤਾ, ਤਿਆਰ ਕਰ ਰਿਹਾ ਬਾਈ ਇੰਜਣ। ਆਪਾਂ ਕਰ ਰਹੇ ਛਤਰੀ ਤਿਆਰ, ਇਸ ਤੋਂ ਬਾਅਦ ਕਰਾਂਗੇ ਪੇਂਟ, ਪੇਂਟ ਕਰਕੇ ਤੁਹਾਨੂੰ ਦਿਖਾਵਾਂਗੇ। ਆਹ ਦੇਖੋ, ਪੂਰੀ ਆਪਾਂ ਮੋਲਡਿੰਗ ਪੂਰੀ ਉਸੇ ਤਰੀਕੇ ਨਾਲ ਪਾਈ ਜਿਹੜੇ ਤਰੀਕੇ ਨਾਲ ਪੈਣੀ ਚਾਹੀਦੀ ਆ। ਤੇ ਡਰਾਈਵਰ ਜਿਹੜੇ ਆਪਣੇ ਡਰਾਈਵਰ ਕਹਿੰਦੇ ਸੀ ਮਸ਼ੀਨ ਤੇ ਕਿ ਸਾਨੂੰ ਦੁਪਹਿਰੇ ਭੂਤ ਦਿਖਦੇ ਆ, ਭੂਤ ਵਾਲੇ ਆਪਾਂ ਛਤਰੀ ਤਾਰ ਦਿੱਤੀ ਆ, ਉਹ ਟਰੈਕਟਰ ਦੇ ਉੱਤੇ ਰੱਖੀ ਵੀ ਉੱਦਾਂ ਹੀ ਵੈਸੇ ਨਾਰਮਲ ਰੱਖੀ ਹੋਈ ਆ। ਉਹ ਕਹਿੰਦੇ ਕਿ ਦੁਪਹਿਰੇ ਸਾਨੂੰ ਜੀ ਡਰਦਾ ਸਾਡਾ ਛਤਰੀ ਕਰਕੇ, ਤੇ ਭੂਤ ਦਿਸਦੇ ਆ ਦੁਪਹਿਰੇ। ਭੂਤ ਵਾਲਾ ਕੰਮ ਹੀ ਬੰਦ ਕਰਤਾ, ਛਤਰੀ ਬਣਾ ਤੀ, ਸ਼ੀਟ ਬਦਲ ਦੇਣੀ ਹੈ ਇਹਦੀ। ਹੋਰ ਇਹਦੇ 'ਚ ਕੋਈ ਕਮੀਆਂ ਹੈਗੀਆਂ, ਜਿਵੇਂ ਕਿ ਹੁਣ ਰੀਲ ਸੀ, ਰੀਲ ਵੀ ਭੂਤ ਦਿਖਾਉਂਦੀ ਸੀ ਉਹਨਾਂ ਨੂੰ। ਜੇ ਝੋਨੇ ਸੀਜ਼ਨ ਆਉਂਦਾ ਸੀ ਨਾ, ਉਦੋਂ ਇੱਥੋਂ ਪਰਾਲੀ ਵਲੀ ਜਾਂਦੀ ਸੀ, ਉਹਨਾਂ ਨੂੰ ਫਿਰ ਵੀ ਭੂਤ ਦਿਖਦੇ, ਕਹਿੰਦੇ ਭੂਤ ਦਿਸਦੇ ਆ ਦੁਪਹਿਰੇ 12 ਵਜੇ ਦੇ ਟਾਈਮ 'ਚ। ਤੇ ਉਹ ਚੀਜ਼ ਆਪਾਂ ਸੈੱਟ ਕਰ ਰਹੇ ਹਾਂ।
ਹੁਣ ਮਾਰਦੇ ਇਹਨੂੰ ਪ੍ਰਾਈਮਰ, ਤਿਆਰ ਕਰਤੀ ਆ ਬਸ। ਨਹੀਂ ਕਰ, ਕੱਟ। ਫੜੋ ਇੱਥੋਂ, ਦੂਜੀ ਤਰਫ ਦਾ ਕਰੋ। ਇੱਥੇ ਤੇ ਫੀਡਰ ਚੜੋ ਦੋ ਜਣੇ।
ਡਰਮ ਚੜ੍ਹੇ ਪਏ ਨਾ।
ਘੁੰਮ ਨਾ ਜਾਓ। ਖੜ ਜਾ, ਖੜ ਜਾ, ਨਾ ਖਿੱਚੋ ਜੀ। ਚਲੋ, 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 ਚਲੋ।
ਪਰ ਆਓ, ਪੌੜੀ ਤੇ ਚੜ੍ਹ ਕੇ ਆਓ।
ਆਏ, ਖਿੱਚੋ।
ਅੱਗੋਂ ਫੜ ਤੂੰ।
ਹਾਂ, ਮੇਰੇ ਤੇ ਭਾਈ। ਦੇਖ ਲੈ।
ਚਲੋ, ਚੱਕ ਲੈ ਚੱਕੋ। ਆ ਜਾਓ, ਆਏ, ਤੁਸੀਂ ਇੱਕ ਜਣਾ ਪਰਲੇ ਪਾਸੇ ਦੇ ਪਾਸੇ ਜਾਓ, ਇੱਧਰ।
ਚਲੋ, ਚੱਕੋ।
ਖੜ ਜਾੜੀ ਖੜੀ ਕਿਤੇ।
ਚੱਕੋ।
ਹੋਰ ਪਿੱਛੇ ਜਾਣ ਦਿਓ।
ਬਸ।
ਹੋਰ ਪਿੱਛੇ ਹੈ।
ਪੈਪ ਲੱਗ ਗਈ।
ਥੋੜੀ ਜਿਹੀ।
ਪੈਪ ਲੱਗ ਗਈ।
ਪੈਪ ਲੱਗ ਗਈ।
ਪੈਪਾਂ ਵੱਢਣੀਆਂ ਪੈਣੀਆਂ।
ਛਤਰੀ ਬਰਾਬਰ ਹੀ ਆ ਗਈ ਤੇ।
ਆ ਵੀ ਵੱਢਣੀ ਮੈਂ ਥੋੜੀ ਜਿਹੀ। ਆ ਵੀ ਉੱਠਣ ਲੱਗਾ ਰਾਤ।
ਕਿਹੜੀ?
ਮੱਥਾ ਮਤਲਬ ਜਾਈ ਆ ਥੋੜੀ ਜਿਹੀ ਪੱਤੀ।
ਇਹ ਨਹੀਂ, ਇੱਥੇ ਥੋੜਾ ਬਿਠਾਣਾ ਪਈ ਲਗਾ ਰਹਿਣਾ। ਇੱਥੋਂ ਵੱਢ ਦਿੰਦੇ ਆ।
ਇਹ ਹਰ ਉੱਠਣਾ ਹੀ ਹੋ ਨੱਕ ਤੇ ਵੱਜੇ।
ਇੰਨੇ ਵੱਢ ਕੇ ਨੀਵਾਂ ਕਰ ਦੇ।
ਥੋੜੀ ਐਂ ਤੋਰਨ ਵਾਲੀ ਹੈ ਨਾ, ਮੇਰੇ ਹਾਲ ਨਾਲ।
ਕਿਹਨੂੰ?
ਮੇਰੇ ਹਾਲ।
ਤੇਰੇ ਵਾਲੇ ਸਾਈਡ ਨੂੰ। ਕਿੰਨਾ?
ਜਾਵਣਾ।
ਥੋੜੀ ਜਿਹੀ।
ਚਾਚਾ ਵੇਖ, ਛੋ ਬਣੀ ਕੋਈ ਮਾੜੀ ਜਿਹੀ।
ਚੱਲ ਇਹ ਚੱਕੋ। ਓਏ ਹੋਰ ਹੈ।
ਚੱਕ ਦਿੰਦੇ ਆ। ਇੱਧਰ। ਇਹਨੂੰ ਇੱਥੇ ਲਾਈਏ, ਕੀ ਕਰੀਏ?
ਆਹ ਤੈਨੂੰ ਆਖਿਆ ਕੱਲ ਪੈਪ ਥੋੜੀ ਜਿਹੀ ਵੱਢ ਕੇ।
ਉਹ ਤਾਂ ਛੱਤ ਪਾਈਪਾਂ ਬੜੀ ਤਾਂ ਹੋਈ।
ਛਤਰੀ ਇੱਥੇ ਬਿਲਕੁਲ ਸਹੀ, ਉੱਚੀ ਉੱਚੀ ਕੋਈ ਨਹੀਂ ਹੈਗੀ।
ਨਹੀਂ, ਠੀਕ ਹੈ।
ਛਤਰੀ ਤਾਂ ਬਿਲਕੁਲ ਸਹੀ ਹੈ।
ਲਾਈਟਾਂ ਕਿੱਥੇ ਕੱਢੀ?
ਜੀ?
ਕੀ ਹੈ?
ਖੜਕਿਆ ਨਾ।
ਲਾਈਟਾਂ ਮਾਰ ਕੇ ਕੱਢੀ।
ਇਹ ਆਹ ਪਿੱਛੇ ਕਰਨੀ ਹੈ। ਥੋੜੀ ਜਿਹੀ ਪੈਪ ਹੋ ਜਾਏ।
ਇਹ ਵਿੱਚ ਕੱਟ ਪਾ ਕੇ ਨੀਵਾਂ ਕਰਨੀ ਵੀ ਕਰ ਦਿੰਦੇ ਆ ਬਸ।
ਲੈ, ਇਹਨਾਂ ਨਾਲ ਮਸ਼ੀਨ ਸ਼ੋ ਬਣ ਗਈ ਛਤਰੀ ਨਾਲ। ਥੋੜੀ ਜਿਹੀ ਹੋਰ ਕਰਨ ਵਾਲੀ ਹੈ ਨਾ, ਥੋੜੀ।
ਨੀਵੀਂ ਕਿੱਧਰੋਂ ਕਰਨੀ, ਪਿੱਛੋਂ?
ਨਹੀਂ, ਉਹ ਪਿੱਛੇ ਪਾਈਪਾਂ ਨਹੀਂ ਗਿਣਦੇ, ਕੱਟ ਪਾ ਕੇ ਥੱਲੇ ਕਰ ਦਿੰਦੇ ਆ। ਇੱਧਰ ਅੱਗੋਂ ਵੀ ਕੱਟ ਪਾ ਦਿੰਦੇ ਆ।
ਅੱਗੋਂ ਉੱਚੀ ਹੁੰਦੀ ਥੋੜੀ।
ਅੱਗੋਂ ਉੱਚੀ ਹੈ, ਉਹ ਵੇ।
ਉਹ ਨਹੀਂ, ਉਹ ਤਾਂ ਭੈੜੀ ਲੱਗਦੀ ਲੋਕ, ਪਿੱਛੋਂ ਹੀ ਮਸ਼ੀਨ ਨੀਵੀਂ ਲੱਗਦੀ।
ਪੰਮਿਆ ਜੀ। ਰਾਮੀ ਆ ਸਟਾਪ ਕਰਾਇਆ ਰਾਮੀ।
ਆ ਜਾ। ਇਹ ਮਸ਼ੀਨ ਹੈਗਾ, ਖਿੱਚ ਲੈਣ ਟਰੈਕਟਰ ਨਾਲ ਮਾੜੀ ਜਿਹੀ।
ਖਿੱਚ ਲਓ ਜੀ ਮੌਕੇ ਤੇ।
ਹੈਂ?
ਔਰ ਫਿਰ ਖਿੱਚੀ ਜਾਵੇ।
ਖਿੱਚ ਕੇ ਫਿਰ ਇੱਥੇ ਸਿੱਧਾ ਆ ਜਾ ਤੇ ਇੱਥੇ ਉਹ ਲੈ ਜਾਣਾ।
ਫਿਰ ਤੁਸੀਂ ਸਟਾਪ ਕਰ ਪਾ।
ਕਿਉਂ? ਮਸ਼ੀਨ ਦੀ ਟੌਰ ਬਣ ਗਈ ਕਿ ਨਹੀਂ? ਹਾਂ।
ਮਸ਼ੀਨ ਦੀ ਬਣ ਗਈ ਟੌਰ।
ਆਪਣਾ ਜੀ, ਆਪਣਾ ਰੀਲ ਦਾ ਵੀ ਕੰਮ ਫਾਈਨਲ ਹੋ ਗਿਆ ਜੀ। ਜਿਵੇਂ ਕਿ ਆਹ ਜਿਹੜੀਆਂ ਪੱਤੀਆਂ ਵਗੈਰਾ ਆਪਾਂ ਟਾਂਕ ਵਗੈਰਾ ਲਗਾਇਆ, ਥੋੜ੍ਹਾ ਜਿਹਾ ਇੱਕ ਥਾਂ ਤੇ ਟਾਈਟ ਹੈ ਜੀ ਮਾੜਾ ਜਿਹਾ, ਕਿਉਂਕਿ ਤੁਹਾਨੂੰ ਪਤਾ ਕੰਮ ਨਵੀਂ ਸ਼ੁਰੂ ਕਰਨਾ ਨਾ ਜਿਹੜਾ, ਉਹ ਥੋੜ੍ਹਾ ਜਿਹਾ ਕਰੂਗਾ ਜੀ। ਤੇ ਇੱਕ ਜੀ ਇਹ ਜਿਹੜੀਆਂ ਪੱਤੀਆਂ ਆਪਾਂ ਲਾਈਆਂ, ਇਹਦੇ ਬਾਰੇ ਤੁਹਾਨੂੰ ਦੱਸਣਾ ਆਪਾਂ, ਜਿਵੇਂ ਕਿ ਇਹਦਾ ਇਹ ਜਿਹੜਾ ਸਾਈਡ ਵਾਲਾ ਘੁੰਮਣ ਵਾਲੇ, ਇਹ ਪਹਿਲੇ ਪੱਲਿਆਂ ਵਾਲੇ ਥੋੜ੍ਹੇ ਜਿਹੇ ਵੱਡੇ ਆ ਪੱਲਿਆਂ ਵਾਲਾ, ਤਾਂ ਆਪਾਂ ਜਿਹੜੇ ਪੱਲੇ ਲਾਏ ਆ ਇਹ ਥੋੜ੍ਹੇ ਛੋਟੇ ਆ, ਯਾਨੀ ਕਿ ਇਹਦੇ ਨਾਲ ਦਾ ਲਿਆਉਂਦੇ ਫਿਰ ਤਾਂ ਆਪਾਂ ਨੂੰ ਇੱਦਾਂ ਹੀ ਸੈੱਟ ਹੋ ਜਾਣਾ। ਆਪਣਾ ਇਹ ਕੰਬਾਈਨ ਦਾ ਕੰਮ ਨਿਬੜੇ ਵਗਈ ਹੈ। ਥੋੜ੍ਹਾ ਜਿਹਾ ਇੰਜਨ ਦੇ ਵਿੱਚ ਕੰਪਲੇਂਟ ਆ ਗਈ ਸੀ, ਆਪਣੇ ਇੰਜਨ 'ਚ ਆ ਗਈ ਥੋੜ੍ਹੀ ਜਿਹੀ ਕੰਪਲੇਂਟ ਆਈ ਆ, ਜਿਵੇਂ ਕਿ ਉਸ ਦਿਨ ਆਪਾਂ ਟੁਕੜੀਆਂ ਵਗੈਰਾ ਪਾਈਆਂ ਇਹਦੀਆਂ। ਇਹਦੀ ਜੀ ਕਰੈਂਕ ਹੈਗੀ ਆ 30 ਤੇ ਇੰਜਨ ਦੀ ਸਟਾਰਟਿੰਗ ਤਾਂ ਬਿਲਕੁਲ ਸਹੀ ਹੋ ਗਈ ਸੀ, ਬਿਲਕੁਲ ਓਕੇ ਸਟਾਰਟ ਹੋ ਗਿਆ ਸੀ। ਤੇ ਇਹਦੇ 'ਚ ਥੋੜ੍ਹਾ ਜਿਹਾ ਫਾਲਟ ਕਿ ਇੰਜਨ ਥੋੜ੍ਹਾ ਜਿਹਾ ਜਾਮ ਹੋ ਕੇ ਚੱਲਦਾ, ਕਿਉਂਕਿ ਆਪਣਾ ਕਰੈਂਕ ਦਾ ਕੰਮ ਹੋਣ ਵਾਲਾ ਸੀ। ਹੁਣ ਆਪਾਂ ਇਹਦੀ ਕਰੈਂਕ ਚੇਂਜ ਕਰਾਉਂਦੇ, ਕਰੈਂਕ ਵਗੈਰਾ, ਤੇ ਬਾਕੀ ਉੱਪਰੋਂ ਬਾਕੀ ਇੰਜਨ ਸਾਰਾ ਸਹੀ ਆ, ਓਕੇ ਆ, ਪੰਪ ਪੁੰਪ ਨੇ, ਆਇਲਾਂ ਵਗੈਰਾ ਸਭ ਕੁਝ ਇੱਕ ਨੰਬਰ ਹੈ। ਬਸ ਇਕੱਲਾ ਇਹੀ ਕਰਾਉਣਾ ਜੀ ਇਹਦਾ ਪ੍ਰੈਸ਼ਰ ਦਾ। ਪ੍ਰੈਸ਼ਰ ਵੀ 7 ਤੇ ਹੋ ਗਿਆ ਸੀ, ਬਾਕੀ ਸਾਨੂੰ ਲੱਗਦਾ ਇੰਜਨ ਜਾਮ ਹੁੰਦਾ ਹੈ। ਤੇ ਵੈਸੇ ਸਾਨੂੰ ਪਹਿਲੇ ਪਤਾ ਸੀ ਕਿ ਇਹਨੇ ਸੀਜ਼ਨ ਨਹੀਂ ਲਾਉਣਾ, ਜਿਵੇਂ ਕਿ ਜਿਹੜੇ ਹਿਸਾਬ ਨਾਲ ਇਹਦੀ ਕਰੈਂਕ ਹੋਈ ਪਈ ਆ। ਹੁਣ ਆਪਾਂ ਕਰੈਂਕ ਚੇਂਜ ਕਰਾਂਗੇ ਇਹਦੀ, ਤੇ ਅੱਜ ਤਾਰਦੇ ਹਾਂ ਇੰਜਨ ਥੱਲੇ। ਤੇ ਬਾਕੀ ਜੀ ਸਭ ਓਕੇ ਆ। ਤੇ ਤੁਹਾਨੂੰ ਆਪਾਂ ਦੱਸਦੇ ਹਾਂ ਕਿ ਹੁਣ ਆਪਣੇ ਪੱਲੇ ਵਗੈਰਾ, ਆਪਾਂ ਕੰਬਾਈਨ ਤੇ ਛਤਰੀ ਵੀ ਟਿਕਾ ਦਿੱਤੀ ਆ, ਅਜੇ ਟਿਕਾਈ ਆ, ਅਜੇ ਫਿਟਿੰਗ ਨਹੀਂ ਕੀਤੀ ਇਹਦੀ ਵੀ, ਯਾਨੀ ਕਿ ਰੱਖੀ ਆ ਵੀ ਉਸ ਹਿਸਾਬ ਨਾਲ ਆਪਾਂ ਵੇਖਾਂਗੇ ਉੱਪਰ ਕੀ ਚੀਜ਼ ਇਹਦੇ ਲੱਗਦੀ ਆ, ਐਂਗਲ ਵਗੈਰਾ ਕਿਵੇਂ ਵੀ ਉਸ ਤਰੀਕੇ ਨਾਲ ਕਰਾਂਗੇ ਫਿੱਟ। ਬਾਕੀ ਜੀ ਛਤਰੀ ਨਾਲ ਕੰਬਾਈਨ ਦਾ ਰੋਹਬ ਬਣ ਗਿਆ ਪੂਰਾ, ਅੱਗੋਂ ਤੋਂ ਇੱਕ ਨੰਬਰ ਵਧੀਆ ਦਿਸਣ ਲੱਗ ਗਏ। ਹੁਣ ਸਟਿੱਕਰ ਵਗੈਰਾ ਜਦੋਂ ਲੱਗਣਗੇ ਨਾ ਉਦੋਂ ਸੋਹਣੀ। ਥੋੜ੍ਹਾ ਜਿਹਾ ਇਹਦੀ ਮਸਾਲਾ ਲੱਗਣ ਵਾਲਾ ਇੱਕ ਦੋ ਜਗ੍ਹਾ ਤੇ, ਆਪਾਂ ਲਾ ਕੇ ਤੇ ਫਿਰ ਇਹਨੂੰ ਰੈਡੀ ਕਰਾਂਗੇ। ਤੇ ਬਾਕੀ ਜੀ ਹੁਣ ਪੱਲਿਆਂ ਦਾ ਵੀ ਆਪਣਾ ਹੋ ਗਿਆ ਲਗਭਗ ਤਕਰੀਬਨ ਸਹੀ ਆ। ਦੇਖੋ ਜੀ, ਪਹਿਲੇ ਪੱਲੇ ਸੀ, ਹੁਣ ਪਹਿਲੇ ਹੈਗੀ ਸੀ ਆਪਣੀ 9 ਇੰਚ ਤਾਰ, ਹੁਣ ਜੀ ਆਪਣੀ 11 ਆਊਗੀ। ਦੇਖੋ, 2 ਇੰਚ ਦਾ ਫਰਕ ਸੀ ਪੱਲਿਆਂ ਦਾ, ਇਹਦੇ ਕਾਰਨ ਹੁਣ 11 ਇੰਚ ਦੀ ਤਾਰ ਲੱਗੂਗੀ। ਲੱਗ ਤਾਂ ਇਹੀ ਸਕਦੀ ਆ, ਰੀਲ ਥੱਲੇ ਹੋ ਜਾਊਗੀ। ਬਾਕੀ ਜਿਹੜੀ ਚੀਜ਼ ਸੋਹਣੀ ਲੱਗਦੀ, ਸੋਹਣੀ ਤੇ ਫਿਰ 11 ਇੰਚ ਹੀ ਲੱਗਦੀ ਆ। ਤੇ ਤੁਹਾਨੂੰ ਆਪਾਂ ਗੱਲ ਕਰਦੇ ਆਂ ਇਸ ਚੀਜ਼ ਬਾਰੇ, ਆ ਪੁਰਜੇ ਬਾਰੇ।
ਇਹ ਜਿਹੜੀ ਚੀਜ਼ ਹੈ ਜੀ, ਇਹ ਕੋਈ ਕਾਰੀਗਰ ਬੰਦਾ ਹੀ ਇਹਨੂੰ ਸੈੱਟ ਕਰ ਸਕਦਾ, ਜਿਵੇਂ ਕਿ ਉੱਦਾਂ ਹਰੇਕ ਬੰਦੇ ਦੀ ਵੱਸ ਦਾ ਰੋਗ ਨਹੀਂ ਗਾ। ਇਹਨੂੰ ਦਿਮਾਗ ਪੂਰਾ ਚਾਹੀਦਾ, ਕਿਉਂਕਿ ਇਹਦੇ ਪੱਤੀਆਂ ਵਗੈਰਾ ਉਸ ਤਰੀਕੇ ਦੀਆਂ ਲਾਉਣੀਆਂ ਪੈਂਦੀਆਂ ਕਿ ਜਿਵੇਂ ਸੈੱਟ ਹੋਵੇ। ਹੁਣ ਆਪਾਂ ਇਹਦੀਆਂ ਪਹਿਲੇ ਤਿੰਨ ਪੱਤੀਆਂ ਬਣਾਈਆਂ, ਤਿੰਨ ਤਿਆਰ ਕੀਤੀਆਂ, ਤਿੰਨ ਨਾਲ ਗੇੜ ਕੇ ਦੇਖਿਆ, ਤਿੰਨ ਫੇਰ ਬਣਾਈਆਂ, ਫੇਰ ਇਹਦੀ ਸੈੱਟ ਆਇਆ ਜੀ। ਇਹ ਪੂਰੇ ਚੰਗਾ ਸੈੱਟ ਹੋਇਆ ਫਿਰ, ਨਹੀਂ ਤਾਂ ਉਵੇਂ ਤਾਂ ਕੋਈ ਹਾਲ ਨਹੀਂ ਸੀ। ਬਾਕੀ ਹੁਣ ਜੀ ਇੱਕ ਤੁਹਾਨੂੰ ਦੱਸਦੇ ਕਿ ਆਪਣਾ ਕਟਰ ਦਾ ਵੀ ਤਕਰੀਬਨ ਨਿਬੜੇ ਹੋ ਗਈ ਹੈ। ਅੱਜ ਆਪਾਂ ਲਾਵਾਂਗੇ ਹਿੱਕ, ਜਿਹੜਾ ਤਾਂ ਹਿੱਕ ਦੀਆਂ ਬਣਨੀਆਂ ਜੀ ਮੁੱਛਾਂ ਆਹ ਵਾਲੀਆਂ। ਦੂਸਰੀ ਗੱਲ ਹੈ ਕਿ ਇੱਕ ਇੱਥੇ ਪਲੇਟ ਬਣਾਉਣੀ ਜੀ, ਲਾ ਕੇ ਪਲੇਟ ਬੈਰਿੰਗ ਦੂਸਰਾ ਕਰਨਾ ਜੀ, ਬੈਰਿੰਗ ਕੱਢ ਦੇਣਾ ਆਪਾਂ। ਆਪਣੇ ਕੋਲ ਪਲੇਟ ਤਿਆਰ ਹੈਗੀ ਆ ਕਰਕੇ ਤੇ ਗੋਲਾਈ ਕਰਕੇ ਜਿਹੜਾ ਪਰਾਲੀ ਦਾ ਮਸਲਾ ਹੁੰਦਾ, ਜਿਹੜਾ ਇੱਥੋਂ ਪਰਾਲੀ ਵਗੈਰਾ ਵਲਦੀ ਆ, ਉਹ ਮਸਲੇ ਦਾ ਆਪਾਂ ਇਹਦਾ ਕਰਨਾ ਐਡਜਸਟਮੈਂਟ ਕਿ ਇੱਥੋਂ ਪਰਾਲੀ ਨਾ ਕਦੇ ਵਲੂਗੀ। ਇਹ ਚੀਜ਼ਾਂ ਜਿਹੜੀਆਂ ਇਹ ਦੇਖਣੀਆਂ ਪੈਂਦੀਆਂ। ਜੇ ਹੁਣ ਆਪਾਂ ਸ਼ਾਫਟਾਂ ਵੀ ਕੱਢੀਆਂ ਬਾਹਰ, ਜਿਵੇਂ ਹੁਣ ਤੁਹਾਨੂੰ ਦੱਸਦੇ, ਇਹ ਆਹ ਸ਼ਾਫਟ ਆਪਣੀ ਹੈਗੀ ਹੈ ਜੀ ਮਥਾੜੂ ਦੀ 4600 ਦੀ, ਤੇ ਇਹਦਾ ਜਿਵੇਂ ਕਿ ਵਿੱਚ ਥੋੜ੍ਹਾ ਜਿਹਾ ਆਪਣਾ ਕੰਮ ਸੈੱਟ ਵਗੈਰਾ ਕਰਨ ਵਾਲਾ ਸੀ ਕਿ ਥੋੜ੍ਹੀ ਵਿੰਗੀ ਹੈ, ਸਿੱਧੀ ਕਰਨੀ ਆ। ਤੇ ਇੱਕ ਹੋਰ ਤੁਹਾਨੂੰ ਜੁਗਾੜ ਦਿਖਾਉਂਦੇ ਜੀ ਆਪਾਂ, ਪੇਂਟ ਵਾਲਾ ਵੀ ਜੁਗਾੜ ਆ, ਆਪ ਤਿਆਰ ਕੀਤਾ ਹੋਇਆ ਘਰੇ। ਜਿਵੇਂ ਕਿ ਆਪਣੇ ਕੋਲ ਮੋਟਰ ਆ, ਇੱਥੇ ਕੰਪਰੈਸ਼ਰ ਲੱਗਦਾ ਜੀ ਇਹਦੇ ਪਾਣੀ ਵਾਲਾ, ਇੱਥੇ ਹਵਾ ਵਾਲਾ ਕੰਪਰੈਸ਼ਰ ਲੱਗਦਾ। ਤੇ ਇੱਥੋਂ ਟੈਂਕੀ ਕਰਕੇ ਇਹਦੇ ਨਾਲ ਆਪਾਂ ਗੰਨ ਨਾਲ ਮਾਰਿਆ ਸੀ ਇਹਨੂੰ ਜੀ, ਪ੍ਰਾਈਮਰ ਵਗੈਰਾ ਛਤਰੀ ਨੂੰ ਤੇ ਇਹਨੂੰ ਰੀਲ ਨੂੰ। ਤੇ ਪੇਂਟ ਵੀ ਕਰਾਂਗੇ ਵਿੱਚੋਂ, ਦੇਖਦੇ ਹਾਂ ਕੀ ਬਣੂਗਾ। ਪੇਂਟ ਵੀ ਇਹਨੂੰ ਆਪਾਂ ਇਹਦੇ ਨਾਲ ਹੀ ਕਰਨਾ। ਦੇਖੋ ਵਧੀਆ ਚੀਜ਼ ਬਣਾਈ ਹੋਈ ਆ, ਖੋਲ੍ਹ ਕੇ ਜਿੱਥੇ ਮਰਜ਼ੀ ਕਰੋ ਇਹਨੂੰ, ਜਿੱਥੇ ਮਰਜ਼ੀ ਲਗਾਓ, ਇੱਕ ਮੌਜ ਹੈਗੀ ਆ ਇਹਦੀ ਇਹ। ਤੇ ਦੂਜੀ ਗੱਲ ਹੈ ਕਿ ਆਪਾਂ ਦੱਸਦੇ ਤੁਹਾਨੂੰ ਮੂੰਗੀ ਦਾ ਕੰਮ ਜੀ। ਮੂੰਗੀ ਦਾ ਕੰਮ ਤਕਰੀਬਨ ਬੰਦੇ ਪਹੁੰਚ ਗਏ ਉੱਥੇ ਬਾਹਰ, ਅਜੇ ਵੈਸੇ ਖੜ੍ਹੇ ਹੀ ਆ, ਅਜੇ ਕੰਮ ਕਾਰ ਚੱਲਿਆ ਨਹੀਂ। ਕੰਮ ਸਹੀ ਚੱਲੂਗਾ ਜੀ, 10 ਤੋਂ 12 ਤੋਂ 13, 15 ਦਿਨ ਦੇ ਲਗਭਗ ਚੱਲੂਗਾ। 15 ਵੀ ਛੱਡੋ ਤੁਸੀਂ, 10 ਦਿਨ ਲਾ ਲਓ, 10 ਦਿਨ ਨੂੰ ਕੰਮ ਚੱਲੂਗਾ। ਉਦੋਂ ਪਹਿਲਾਂ ਅਜੇ ਕੋਈ ਕੁਛ ਕਹਿ ਨਹੀਂ ਸਕਦੇ। ਤੇ ਇੱਕ ਤੁਹਾਨੂੰ ਦੱਸਦੇ ਹਾਂ ਜੀ ਰੈਡੀਏਟਰ ਦੇ ਬਾਰੇ। ਇਹਦੇ ਰੈਡੀਏਟਰ ਦਾ ਵਿਚਾਲੋਂ ਦੋ ਬਣੇ ਪਏ ਆ, ਦੇਖੋ। ਆਹ ਜਾਲੀ ਅਲੱਗ ਹੋਈ ਪਈ ਇੱਧਰ ਵਾਲੀ, ਉਧਰ ਵਾਲੀ ਅਲੱਗ ਆ। ਜਿਹੜੀਆਂ ਜੀ ਆਹ ਚੀਜ਼ਾਂ ਹੁੰਦੀਆਂ ਨਾ, ਜਿਵੇਂ ਕਿ ਇੱਥੋਂ ਮਾਲ ਗਿਆ, ਪਰਾਲੀ ਵਲੀ ਗਈ, ਇਹ ਚੀਜ਼ਾਂ ਹੁੰਦੀਆਂ ਜੀ ਖੜਤ ਵਾਲੀਆਂ ਜੀ। ਇਹ ਕੋਈ ਏਡੀ ਵੱਡੀ ਇਹਦੇ 'ਚ ਗੱਲਬਾਤ ਨਹੀਂ ਹੈਗੀ ਕਿ ਇਹ ਚੀਜ਼ ਇਹਨਾਂ ਖੜਤ ਹੀ ਪਾਉਣੀ। ਤੇ ਜਿਵੇਂ ਹੁਣ ਡਿੱਗਾ ਆਪਾਂ ਚੱਕਦੇ ਹਾਂ ਨਾ, ਡਿੱਗੇ ਦੇ ਵਿੱਚ ਇਹ ਚੀਜ਼ ਨੇ ਬੜਾ ਨੁਕਸਾਨ ਕਰਨਾ, ਇਹਨੇ ਘੁੰਮਣਾ, ਰੀਲ ਨੇ ਘੁੰਮਣਾ ਬੰਦ ਹੋ ਜਾਣਾ, ਡਰਾਈਵਰ ਇਹ ਚੀਜ਼ਾਂ ਤੋਂ ਅੱਕਦੇ ਆ। ਇਹ ਆਪਾਂ ਇਹਦਾ ਮੁੱਦਾ ਹੀ ਖਤਮ ਕਰਨਾ ਵੀ ਇੱਥੇ ਪਰਾਲੀ ਨਾ ਵਲੂਗੀ, ਹੋਰ ਜੋ ਮਰਜ਼ੀ ਹੋਈ ਜਾਵੇ। ਇੱਕ ਆਪਾਂ ਹੋਰ ਦੱਸਦੇ ਜੀ ਤੁਹਾਨੂੰ, ਜਿੱਦਾਂ ਕਿ ਆਪਣੀ ਆਹ ਮੋਟਰ ਲਾ ਲਓ ਤੁਸੀਂ, ਆਹ ਮੋਟਰ ਆਪਣੀ, ਮੋਟਰ ਤੇ ਪੁਲੀ ਪਿੱਛੇ ਹੈਗੀ ਆ, ਮੇਰੇ ਖਿਆਲ 'ਚ ਹੋਊਗੀ 6 ਦੀ ਲਗਭਗ ਹੋਊਗੀ, 6 ਦੀ ਜਾਂ 7 ਦੀ ਹੋਊਗੀ, ਮਿੰਨੀ ਨਹੀਂ ਆਪਾਂ। ਇਹਦਾ ਜੀ ਆਪਾਂ ਹੁਣ ਕਣਕ ਦੇ ਵਿੱਚ ਜਦੋਂ ਮਸ਼ੀਨ ਨੂੰ ਤੇਜ਼ ਤੋਰੀਏ ਨਾ, ਇਹ ਮਾਲ ਥੋੜ੍ਹਾ ਜਿਹਾ ਛੱਡਦੀ ਆ, 1 ਇੰਚ ਪੁਲੀ ਪਾਵਾਂਗੇ ਜੀ ਵੱਡੀ ਆਪਾਂ, ਤੇ ਇਹਦੇ ਚੱਕਰ ਥੋੜ੍ਹੇ ਜਿਹੇ ਮੋਟਰ ਤੇ ਵਧਾਵਾਂਗੇ। ਚੱਕਰ ਵਧ ਗਿਆ ਤੇ ਫਿਰ ਆਪਾਂ ਨੂੰ ਥੋੜ੍ਹੀ ਜਿਹੀ ਸਮੱਸਿਆ ਘੱਟ ਆਊਗੀ, ਜਿਵੇਂ ਕਿ ਮਸ਼ੀਨ ਤੋਰਾ ਦਿੰਦੇ ਕਣਕ 'ਚ ਹੀ, ਵੈਸੇ ਉੱਦਾਂ ਨਹੀਂ ਕੋਈ ਵੀ ਹੈਗਾ, ਮੂੰਗੀ ਵਗੈਰਾ ਸੋਇਆਬੀਨ 'ਚ ਵੀ ਹੋ ਸਕਦਾ ਕੋਈ ਸਮੱਸਿਆ ਆਵੇ, ਤਕਰੀਬਨ ਜ਼ਿਆਦਾ ਕਣਕ 'ਚ ਹੀ ਆਉਂਦੀ ਆ। ਤੇ ਹੋਰ ਜੀ ਤੁਹਾਨੂੰ ਦੱਸਦੇ ਹਾਂ ਇਹਦੇ ਬਾਰੇ। ਕੱਲ੍ਹ ਆਪਾਂ ਜੀ ਇੱਕ ਇੰਜਣ ਦੇਖਿਆ 02 35 ਬੰਦ, 6 ਮਾਡਲ ਦਾ ਇੰਜਣ ਸੀ ਤੇ ਉਹਦੇ 'ਚ ਦੂਸਰਾ ਇੰਜਣ ਦੀ ਖਿਚਾਈ ਪੂਰੀ ਆ, ਪੂਰੀ ਸੀ ਖਿਚਾਈ ਵਗੈਰਾ, ਖਿਚਾਈ ਵੀ ਚੰਗੀ ਸੀ ਉਹਦੀ ਤੇ ਇੰਜਣ ਦੀ ਬੜਕ ਵੀ ਵਧੀਆ ਸੀ, ਪੰਪ ਵਗੈਰਾ ਬਿਲਕੁਲ ਓਕੇ ਸੀ। ਤੇ ਇੰਜਣ ਦਾ ਜੀ ਪ੍ਰੈਸ਼ਰ ਡਾਊਨ ਸੀ, ਪ੍ਰੈਸ਼ਰ ਬਿਲਕੁਲ ਜ਼ੀਰੋ ਤੇ ਸੀ। ਪ੍ਰੈਸ਼ਰ ਦਾ ਆਪਾਂ ਉਹਦੇ ਕਰਕੇ ਛੱਡਿਆ ਇੰਜਣ, ਨਹੀਂ ਤਾਂ ਇੰਜਣ ਕੋਕੇ ਵਰਗਾ ਇੰਜਣ ਸੀ ਤੇ 02 ਇੰਜਣ, ਖਿਚਾਈ ਵਧੀਆ ਸੀ। ਪੈਸੇ ਜੀ ਮੰਗੇ ਆ ਬੰਦੇ ਨੇ ਉਹਦੇ ਜੀ 45,000, 45,000 ਚ ਦੇਊਗਾ ਆਪਣਾ ਇੰਜਣ ਲੈ ਕੇ ਤੇ ਉਹ ਆਪਣਾ ਦੇਊਗਾ, ਆਪਣਾ ਰੱਖ ਲਊਗਾ। 45,000 ਰੁਪਈਆ ਉਹਨੇ ਮੰਗਿਆ ਤੇ ਉਹਦਾ ਫਿਰ ਅਸੀਂ ਹੁਣ ਹਿਸਾਬ ਲਾ ਕੇ ਆਪਣਾ ਇੰਜਣ ਨੇ ਕਰਾ ਦਿੰਦੇ ਥੋੜ੍ਹਾ ਜਿਹਾ, ਥੋੜ੍ਹਾ ਜਿਹਾ ਇੰਜਣ ਨੇ ਕੱਟਾ ਵੀ ਖਿੱਚਿਆ ਜੀ, ਡਰਾਈਵਰਾਂ ਦੀ ਥੋੜ੍ਹੀ ਜਿਹੀ ਅਣਗਹਿਲੀ ਕਾਰਨ ਇੰਜਣ ਨੇ ਥੋੜ੍ਹਾ ਜਿਹਾ ਕੱਟਾ ਖਿੱਚਿਆ। ਤੇ ਬਾਕੀ ਕੱਟੇ ਨਾਲ ਕੋਈ ਕਰੈਂਕ ਦਾ ਤਾਂ ਕੋਈ ਫਾਲਟ ਨਹੀਂ ਹੁੰਦਾ। ਕੱਟਾ ਤਾਂ ਦੇਖੋ ਵਾਲਾਂ ਨੂੰ ਖਰਾਬ ਕਰਦਾ, ਵਾਲ ਪਿਸਟਨ ਇਹਨਾਂ ਚੀਜ਼ਾਂ ਨੂੰ ਖਰਾਬ ਕਰਦਾ, ਹੋਰ ਕੱਟੇ ਦਾ ਕਰੈਂਕ ਨਾਲ ਕੋਈ ਕਨੈਕਸ਼ਨ ਨਹੀਂ ਹੈਗਾ। ਤੇ ਹੋਰ ਜੀ ਆਪਣਾ ਅੱਜ ਦਾ ਇੰਨਾ ਹੀ ਬਲੌਗ ਆ, ਮਿਲਦੇ ਜੀ ਕਿਸੇ ਹੋਰ ਨਵੀਂ ਵੀਡੀਓ 'ਚ। ਤਦ ਤੱਕ ਲਈ ਮੇਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।